congress ਦਾ ਇੱਕ ਸੌ ਅਠੱਤੀਵਾਂ ਸਥਾਪਨਾ ਦਿਵਸ ਆ ਤੇ ਅੱਜ ਪਾਰਟੀ ਦੀ ਜਿਹੜੀ ਇੱਕ ਸੌ ਅਠੱਤੀਵੀਂ ਵਰ੍ਹੇਗੰਢ ਅਸੀਂ ਅੱਜ ਬੜੀ ਧੂਮਧਾਮ ਨਾਲ ਸਾਡੇ ਸ਼ਹਿਰੀ ਪ੍ਰਧਾਨ ਰਜਿੰਦਰ ਬੇਰੀ ਜੀ ਤੇ ਰੂਰਲ ਦੇ ਪ੍ਰਧਾਨ ਦਾਸ ਜੀ ਵੱਲੋਂ ਰਲ ਕੇ ਅੱਜ ਜਿਹੜਾ ਇਹ ਸਮਾਗਮ ਕੀਤਾ ਗਿਆ, ਝੰਡੇ ਦੀ ਰਸਮ ਅਦਾ ਕੀਤੀ ਗਈ ਹੈ। ਤੇ ਮੈਂ ਅੱਜ ਇਸ ਦਿਨ ਤੇ ਸਾਰੇ congress ਵਰਕਰ ਸਾਹਿਬਾਨਾਂ ਨੂੰ ਲੱਖ ਲੱਖ ਮੁਬਾਰਕ ਪੇਸ਼ ਕਰਦਾ। ਤੇ congress ਦਾ ਬਹੁਤ ਵੱਡਾ ਇਤਿਹਾਸ ਆ, ਜਿਹੜਾ ਸਮੇਂ-ਸਮੇਂ congress ਨੇ ਜੋ ਦੇਸ਼ ਲਈ ਕੀਤਾ, ਜੋ ਦੇਸ਼ ਪ੍ਰਤੀ congress ਨੇ ਹਮੇਸ਼ਾ ਸੁਨੇਹਾ ਦਿੱਤਾ, ਸਾਂਝੀ ਵਾਰਤਾ ਦਾ ਉਪਦੇਸ਼ ਔਰ ਸੈਕੂਲਰ ਜਮਾਤ ਆ। ਤਾਂ ਮੈਂ ਸਮਝਦਾ ਵੀ ਇਹ ਤਾਂ ਅੱਜ ਦੇਸ਼ ਨੂੰ ਬਹੁਤ ਲੋੜ ਆ ਤੇ ਅੱਜ ਅਸੀਂ congress ਨੂੰ ਮਜ਼ਬੂਤੀ ਲਈ ਇਹ ਪ੍ਰਣ ਕਰਕੇ ਚੱਲਾਂਗੇ ਅੱਜ ਦੇ ਸ- ਸਥਾਪਨਾ ਦਿਵਸ 'ਤੇ ਕਿ ਅਸੀਂ ਘਰ ਘਰ ਜਾ ਕੇ congress ਪਾਰਟੀ ਦਾ ਸੁਨੇਹਾ ਲੈ ਕੇ congress ਨੂੰ ਮਜ਼ਬੂਤ ਕਰਨ ਦੇ ਵਿੱਚ ਯੋਗਦਾਨ ਪਾ ਪਾਈਏ।
ਮਹਿਲਾ congress ਪੰਜਾਬ ਔਰ ਅੱਜ congress ਦੀ ਸੋਚ ਰੱਖਣ ਵਾਲੇ ਔਰ ਹਰੇਕ congress ਦੇ ਵਰਕਰ ਨੂੰ ਬਹੁਤ ਬਹੁਤ ਮੁਬਾਰਕ ਦਿਨ ਹੈਗਾ ਆ ਕਿ ਇੱਕ ਸੌ ਅਠੱਤੀ ਸਾਲ ਕੰਪਲੀਸ਼ਨ ਹੋ ਗਈ ਹੈ ਔਰ ਇਹ ਇੱਕ ਸੌ ਅਠੱਤੀ ਸਾਲਾਂ ਦੀ ਜਿਹੜੀਆਂ ਉਪਲਬਧੀਆਂ ਰਹੀਆਂ ਹੈਗੀਆਂ ਆ, ਉਹ ਦੇ ਦੇਸ਼ ਵਿਦੇਸ਼ਾਂ ਦੇ ਵਿੱਚ ਪਤਾ ਹੈਗਾ ਆ ਕਿ ਭਾਰਤ ਦੇ ਵਾਸਤੇ congress ਪਾਰਟੀ ਨੇ ਕੀ ਕੀ ਕੀਤਾ ਹੈਗਾ ਆ। ਔਰ ਜਿਹੜੀ ਪੋਸਟ ਇੰਡੀਪੈਂਡੈਂਸ ਜੋ ਵੀ congress ਪਾਰਟੀ ਦੀਆਂ ਹੁਣ ਤੱਕ ਜਦੋਂ ਜਦੋਂ ਵੀ ਅ, congress ਨੇ ਰਾਜ ਕੀਤਾ ਹੈਗਾ ਆ ਤੇ ਉਹ ਭਾਰਤ ਨੂੰ ਕਿੱਥੇ ਬੁਲੰਦੀਆਂ ਤੱਕ ਲੈ ਕੇ ਗਏ ਹੈਗੇ ਆ, ਇਹਦਾ ਸਬੂਤ ਜਿੰਦਾ ਜਾਗਦਾ ਹੈਗਾ ਆ ਕਿ ਬਹੁਤ ਅ, ਜਿਹੜੇ ਹੁਣ ਦੇ ਹਾਲਾਤ ਹੈਗੇ ਆ, ਉਹ ਬਹੁਤ ਹੀ ਮਾੜੇ ਹੋਏ ਪਏ ਹੈਗੇ ਆ। ਔਰ ਜੋ ਕਿ ਅ, ਜਿਹੜੇ ਸੈਂਟਰ ਸਰਕਾਰ ਹੈਗੀ ਹੈ, ਇਹਦੀਆਂ ਇਹਦੀਆਂ ਜਿਹੜੀਆਂ ਨਾਕਾਮੀਆਂ ਦਰਸਾ ਰਹੀ ਹੈਗੀ ਹੈ। ਔਰ ਅੱਜ ਦੇ ਦਿਨ ਅਸੀਂ ਇਹ ਸਾਰੇ congress ਦੇ ਵਰਕਰ ਪ੍ਰਣ ਲੈਂਦੇ ਹੈਗੇ ਆ ਕਿ ਅਸੀਂ congress ਦਾ ਆਧਾਰ ਜਿਹੜਾ ਹੈਗਾ ਹੈ ਮਜ਼ਬੂਤ ਤਾਂ ਹੈਗਾ, ਇਹਨੂੰ ਹੋਰ ਮਜ਼ਬੂਤ ਕੀਤਾ ਜਾਏਗਾ।
ਮੈਂ ਹਰੀਸ਼ ਟਾਲ, ਬਲਾਕ ਪ੍ਰੈਜ਼ੀਡੈਂਟ ਜਲੰਧਰ ਵੈਸਟ ਤੋਂ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਆਪਣੇ ਸਾਰੇ congress ਦੇ ਪਰਿਵਾਰ ਨੂੰ ਔਰ ਦੇਸ਼ ਵਾਸੀਆਂ ਨੂੰ ਕਿ congress ਨੂੰ ਜਿਹੜਾ ਬਣੇ ਹੋਏ ਅੱਜ congress ਦਾ ਸਥਾਪਨਾ ਦਿਵਸ ਹੈ, ਇੱਕ ਸੌ ਅਠੱਤੀ ਸਾਲ ਪੂਰੇ ਹੋ ਗਏ, ਇੱਕ ਸੌ ਉਨਤਾਲੀਵਾਂ ਸਾਲ ਜਿਹੜਾ ਇਹ ਲੱਗਣ ਜਾ ਰਿਹਾ ਹੈ। ਔਰ ਇਹ congress ਦੀ ਹੀ ਜਿਹੜੀ ਜੋ ਜਿੱਥੇ ਤੱਕ ਅੱਜ ਇਹ ਇੰਡੀਆ ਖੜਾ ਕਿਤੇ, ਇਹ congress ਦੀ ਹੀ ਦੇਣ ਹੈ, ਕਿਉਂਕਿ ਆਜ਼ਾਦੀ ਤੋਂ ਬਾਅਦ ਜਦੋਂ ਇੱਥੇ ਸੂਈ ਵੀ ਨਹੀਂ ਬਣਦੀ ਸੀ ਤੇ ਹੁਣ ਵੱਡੇ ਵੱਡੇ ਜਹਾਜ਼ ਔਰ ਜਿਹੜੇ ਤੁਸੀਂ ਦੇਖੋ ਕਿ ਚੰਦਰਮਾ ਤੱਕ ਵੀ ਆਪਾਂ ਪਹੁੰਚ ਗਏ ਆ, ਜਿੰਨੇ ਵੀ ਸੈਟੇਲਾਈਟ ਆ, ਹੋਰ ਜੋ ਵੀ ਸਾਡੇ ਜਿਹੜੇ ਪਿੰਮਸ ਬਣੇ ਆ, ਏਮਸ ਬਣੇ ਆ, ਇਹ ਸਾਰੀਆਂ ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ, ਸਾਰੀ ਜਿਹੜੀ congress ਦੀ ਹੀ ਦੇਣ ਆ।
ਹੂੰ ਹੂੰ ਹੂੰ
ਸੋ ਜ਼ਿਆਦਾ ਨਾ ਕਹਿੰਦੇ ਹੋਏ ਮੈਂ ਇਹੀ ਕਹੂੰਗਾ ਕਿ ਜਿਹੜਾ congress ਨੇ ਹੀ ਦੇਸ਼ ਨੂੰ ਖੜਾ ਕੀਤਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਜਿਹੜਾ
ਹੂੰ ਕੀ ਲੱਗਦਾ ਆਉਣ ਵਾਲੇ ਟਾਈਮ 'ਚ ਆਏਗੀ congress ਪਾਰਟੀ?
ਬਿਲਕੁਲ ਜੀ ਬਿਲਕੁਲ, congress ਪਾਰਟੀ ਫਾਈਟ ਕਰ ਰਹੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ congress ਫਿਰ ਦੁਬਾਰਾ ਜਿਹੜਾ ਸੱਤਾ ਦੇ ਵਿੱਚ ਆ ਕੇ ਉਹ ਦੇਸ਼ ਦੀ ਜਿਹੜੀ ਸੇਵਾ ਕਰੂਗੀ।
ਹੂੰ ਹੂੰ ਹੂੰ
ਤੇ ਇਸ ਕਰਕੇ ਇਕੱਠੇ ਹੋਏ ਹਾਂ। ਅੱਜ ਸਾਡੀ ਇੱਕ ਜਿਹੜੀ ਸਾਡੀ ਨਹੀਂ, ਪੂਰੇ ਦੇਸ਼ ਦੀ ਜਿਹੜੀ ਪੁਰਾਣੀ ਪਾਰਟੀ ਹੈ, ਰਾਜਨੀਤੀ ਪਾਰਟੀ congress ਪਾਰਟੀ ਦਾ ਸਥਾਪਨਾ ਦਿਵਸ ਹੈ।
ਹੂੰ
ਅੱਜ ਅਸੀਂ ਇੱਕ ਸੌ ਉਨਤਾਲੀਵਾਂ ਸਥਾਪਨਾ ਦਿਵਸ ਮਨਾ ਰਹੇ ਹਾਂ ਔਰ ਅੱਜ ਮੈਂ ਪੂਰੇ ਹੀ ਖਾਸ ਕਰਕੇ ਉਹਨਾਂ ਨੂੰ ਵਧਾਈ ਦੇਣ ਚਾਹੂੰਗੀ ਤੁਹਾਡੇ ਚੈਨਲ ਦੇ ਥਰੂ, ਜਿਹੜੇ ਸਪੈਸ਼ਲੀ ਸਾਡੇ congress ਦੇ ਵਰਕਰ ਹੈ, congress ਦਾ ਸਤੰਭ ਹੈ, congress ਦਾ ਜਨੂਨ, congress ਦਾ ਗਰੂਰ ਹੈ।
congress ਭਵਨ ਉਹ ਸਥਾਪਨਾ ਦਿਵਸ ਆਇਓ congress. ਹੂੰ
ਮੇਰੀਆਂ ਉਹ ਸ਼ੇਰ ਭਰਾ, ਮੇਰੀਆਂ ਉਹ ਸ਼ੇਰ ਦਿਲ ਭੈਣਾਂ ਜਿਹੜੀ ਹਮੇਸ਼ਾ ਸੁੱਖ ਦੁੱਖ ਉਤਾਰ ਚੜਾਵ ਵਿੱਚ congress ਪਾਰਟੀ ਨਾਲ ਖੜੀਆਂ ਹੈ।
ਹਾਂ
ਅੱਜ ਮੈਂ ਖਾਸ ਕਰਕੇ ਪਹਿਲੇ ਸਪੈਸ਼ਲੀ ਉਹਨਾਂ ਨੂੰ ਵਧਾਈ ਦੇਣ ਚਾਹਾਂਗੀ ਔਰ ਮੈਂ ਦੱਸਣ ਚਾਹਾਂਗੀ ਕਿ ਇੱਕ ਐਗਜ਼ਾਮਪਲ ਦੇਣ ਚਾਹਾਂਗੀ ਕਿ ਅੱਜ ਕਈ ਜਗ੍ਹਾ ਤੇ ਸੁਣਨ ਤੇ ਆਉਂਦਾ ਹੈ ਕਿ congress ਪਾਰਟੀ ਕੀ ਹੈ।
ਹੂੰ ਹੂੰ ਹੂੰ
congress ਪਾਰਟੀ ਵੀਰ ਜੀ ਉਹ ਪਾਰਟੀ ਹੈ ਜਦੋਂ ਦੇਸ਼ ਵਿੱਚ ਕੁਛ ਨਹੀਂ ਹੁੰਦਾ ਸੀ, ਇੱਕ ਸਿਰਫ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ।
ਹੂੰ ਹੂੰ
congress ਦੀ ਸਥਾਪਨਾ ਜਿਹੜੀ ਹੋਈ ਸੀ ਇੱਕ ਬ੍ਰਿਟਿਸ਼ ਇਹ ਉਹ ਹਿਊਮਨ ਦੇ ਅਫਸਰ ਅਫਸਰ ਨੇ ਕੀਤੀ ਸੀ ਤੇ ਅੱਜ ਸਾਨੂੰ ਇਸ ਪਾਰਟੀ 'ਚ ਖੜੇ ਹੋ ਕੇ ਖਾਸ ਕਰਕੇ ਮਹਿਲਾ ਨੂੰ ਇੱਕ ਗਰੂਰ ਹੀ ਸਮਝ ਲਓ, ਸਾਨੂੰ ਇਸ ਗਰੂਰ ਹੈ, ਸਾਨੂੰ ਇੱਕ ਫਖਰ ਹੈ ਕਿ ਅੱਜ ਅਸੀਂ congress ਪਾਰਟੀ ਵਿੱਚ ਹੈਗੇ।
ਹੂੰ
ਅੱਜ ਇਸੇ ਹੀ congress ਪਾਰਟੀ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਵਾਂਗੇ। congress ਪਾਰਟੀ ਨੂੰ ਕਹਿੰਦੇ congress ਪਾਰਟੀ ਕੀ ਹੈ? ਜਦੋਂ ਅਸੀਂ ਪੁਰਾਣੇ ਘਰ ਨੂੰ ਢਾਹ ਕੇ ਨਵਾਂ ਘਰ ਬਣਾਉਂਦੇ ਹਾਂ ਤਾਂ ਘਰ ਬਹੁਤ ਸੋਹਣਾ ਬਣਦਾ ਹੈ। ਆਉਣ ਵਾਲੇ ਦਿਨਾਂ ਵਿੱਚ ਸਾਡਾ ਇਹ ਘਰ ਬਹੁਤ ਸੋਹਣਾ ਬਣੇਗਾ ਔਰ ਦੇਸ਼ 'ਚ ਇੱਕ ਮਿਸਾਲ ਕਾਇਮ ਕਰੇਗਾ।
ਕਾ congress ਭਵਨ ਸਥਾਪਨਾ ਦਿਵਸ ਮਨਾਉਣ ਕਰਦਾ ਵਾ ਲਾਈਵ। ਓਕੇ ਓਕੇ
ਅੱਜ ਦੇਸ਼ ਵਿੱਚ ਜਿੰਨਾ ਵੀ ਹੱਤਿਆਚਾਰ ਜਾਂ ਬੇਰੋਜ਼ਗਾਰੀ ਜਾਂ ਜਿਹਨੂੰ ਕਹਿ ਲਓ ਮਹਿੰਗਾਈ, ਉਹ ਇੱਕ ਹੀ ਚੀਜ਼ ਰੋਕ ਸਕਦੀ ਹੈ, congress ਪਾਰਟੀ।
ਹੂੰ
ਅੱਜ ਇਸ ਮੌਕੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ congress ਲੀਡਰਸ਼ਿਪ ਨੂੰ, ਸਾਰੀ ਹਾਈ ਕਮਾਨ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਮੈਂ ਇੱਕ ਸੌ ਉਨਤਾਲੀਵਾਂ।
ਕਿੰਨਵਾਂ ਮਨਾਇਆ ਜਾ ਰਿਹਾ ਹੈ? ਕਿੰਨਵਾਂ? ਠੀਕ।